ਬਹੁਤ ਵੱਡੀ ਖਬਰ ਆ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ, ਕੰਚਨ ਕੁਮਾਰੀ, ਯਾਨੀ ਇੱਕ ਪਾਸੇ ਨੂੰ ਕਮਲ ਕੌਰ ਭਾਬੀ ਦੇ ਨਾਲ ਵੀ ਜਾਣਿਆ ਜਾਂਦਾ ਸੀ, ਉਹਨਾਂ ਦੇ ਕੇਸ ਦੇ ਅੰਦਰ ਸਾਡੇ ਪੰਜਾਬ ਦੀ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਸੀ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਵੱਡੇ ਐਕਸ਼ਨ ਮੋਡ ਦੇ ਵਿੱਚ, ਯਾਨੀ ਅੱਜ ਧੜਾ ਧੜ ਗ੍ਰਿਫਤਾਰੀਆਂ ਕਿਵੇਂ ਹੋ ਰਹੀਆਂ ਨੇ, ਇਹਦੇ ਉੱਤੇ ਵਿਸਤਾਰ ਪੂਰਵਕ ਤੁਹਾਡੇ ਨਾਲ ਜਿਹੜੀ ਖਬਰ ਹੈ ਉਹ ਸਾਂਝੀ ਕਰਾਂਗੇ। ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗ੍ਰਿਫਤਾਰ ਕਿਵੇਂ ਕਰ ਲਿਆ ਔਰ ਕਿੱਥੇ ਕਰ ਲਿਆ ਗਿਆ, ਇਹ ਖਬਰ ਤੁਹਾਨੂੰ ਇੱਕ ਇਹਦਾ ਵੀਡੀਓ ਦਿਖਾਵਾਂਗੇ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸਕੰਜਾ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਗਿਆ, ਯਾਨੀ ਸੁਖਬੀਰ ਬਾਦਲ ਵੀ ਗ੍ਰਿਫਤਾਰ ਹੋ ਸਕਦੇ ਨੇ। ਇਹ ਸਭ ਤੋਂ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਕਰੀਬੀ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਗ੍ਰਿਫਤਾਰ ਕਿਉਂ ਹੋ ਸਕਦੇ ਨੇ, ਇਹ ਤੁਹਾਡੇ ਨਾਲ ਅਹਿਮ ਖਬਰ ਸਾਂਝੀ ਕਰਾਂਗੇ। ਮਹਿਰੋਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਸੁਖਬੀਰ ਸਿੰਘ ਬਾਦਲ ਦੇ ਕਰੀਬੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਯਾਨੀ ਅਚਾਨਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਐਕਸ਼ਨ ਮੋਡ ਦੇ ਵਿੱਚ ਆਖਰ ਕਿਉਂ ਆ ਗਏ ਨੇ, ਇਹ ਵੀ ਇੱਕ ਵੱਡਾ ਸਵਾਲ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਮੁੱਖ ਮੰਤਰੀ ਨੇ ਇਕੱਲੇ ਇਹੋ ਹੀ ਐਕਸ਼ਨ ਨਹੀਂ, ਪੰਜਾਬ ਦੇ ਅੰਦਰ ਪੱਤਰਕਾਰਾਂ ਦੇ ਉੱਤੇ ਵੀ ਵੱਡਾ ਐਕਸ਼ਨ ਹੋ ਚੁੱਕਿਆ। ਜਿਹੜੇ ਪੱਤਰਕਾਰ ਮੁੱਖ ਮੰਤਰੀ ਦੇ ਹੈਲੀਕਾਪਟਰ ਨੂੰ ਜਾਂ ਕਹਿੰਦੇ ਜੀ ਉਹਨਾਂ ਨੇ ਆਪਣੇ ਮੰਨੀਓ ਇੱਕ ਗੱਲ ਧਰੀ ਹੈ ਕਿ ਇਹ ਬਿਲਕੁਲ ਅਫਵਾਹਾਂ ਸੀ ਜਿਹੜੀਆਂ ਖਬਰਾਂ ਮਨਿੰਦਰ ਸਿੱਧੂ ਪੱਤਰਕਾਰ ਜਾਂ ਬਾਕੀ ਦੇ ਪੱਤਰਕਾਰਾਂ ਨੇ ਲਾਈਆਂ, ਔਰ ਉਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਿਰਪੱਖ ਹੋ ਜਾਣਾ ਕਿ ਮਾਮਲਾ ਕੀ ਹੈ। ਪਰ ਜਿਹੜੀ ਅਹਿਮ ਖਬਰ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ, ਉਹ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਦੀ ਹੈ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਬੰਦੇ ਨੂੰ ਕਿਹੜੇ ਕੰਮ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ, ਯਾਨੀ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਚੱਲ ਰਿਹਾ ਸੀ, ਬੜੇ ਦਿਨਾਂ ਤੋਂ ਲਟਕ ਰਿਹਾ ਸੀ, ਤਾਂ ਉਸੇ ਮਾਮਲੇ ਦੇ ਅਧੀਨ ਸੁਖਬੀਰ ਸਿੰਘ ਬਾਦਲ ਦੇ ਬੰਦੇ ਨੂੰ ਗ੍ਰਿਫਤਾਰ ਕਰਿਆ ਪੰਜਾਬ ਦੀ ਪੁਲਿਸ ਨੇ। ਤਾਂ ਹੁਣ ਇੱਧਰਲੇ ਪਾਸੇ ਐਕਸ਼ਨ ਦੇ ਵਿੱਚ ਮੁੱਖ ਮੰਤਰੀ ਸ਼ਰੇਆਮ ਆ ਗਏ ਨੇ। ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਇਸੇ ਗੱਲ ਨੂੰ ਉਡੀਕ ਰਹੇ ਸੀ ਕਿ ਜਿਹੜਾ ਵੀ ਬੰਦਾ ਕੋਈ ਦੋਸ਼ੀ ਪਾਇਆ ਜਾਂਦਾ, ਚਾਹੇ ਗੁਰੂ ਦੇ ਅੰਗਾਂ ਦਾ, ਚਾਹੇ ਕਿਸੇ ਦੇ ਕਤਲ ਮਾਮਲੇ ਦੇ ਵਿੱਚ, ਇਹਨਾਂ ਦੀ ਗ੍ਰਿਫਤਾਰੀ ਹੋਣੀ ਜ਼ਰੂਰੀ ਹੈ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਗ੍ਰਿਫਤਾਰ ਕਿਉਂ ਕਰ ਸਕਦੇ ਨੇ, ਇਹਦੇ ਤੱਥ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ। ਇਹ ਹਵਾ ਦੇ ਵਿੱਚ ਤੀਰ ਨਹੀਂ, ਬਲਕਿ ਬਿਲਕੁਲ ਇੱਕ ਮੁੱਦੇ ਦੀ ਗੱਲ ਹੈ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲੀ ਖਬਰ ਤੇ ਆਉਂਦੇ ਜੀ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਪੁਲਿਸ ਗ੍ਰਿਫਤਾਰ ਕਿੱਥੋਂ ਕਰਦੀ ਹੈ ਔਰ ਕਿਉਂ ਕਰਦੀ ਹੈ, ਮਾਮਲਾ ਕੀ ਹੈ ਪੂਰਾ ਇਹ ਸੁਣ ਲਓ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਔਰ ਉਹਨਾਂ ਦੇ ਕਰੀਬੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਦੇ ਤੇ ਵੀ ਅਪਡੇਟ ਸਾਂਝੀ ਕਰਾਂਗੇ, ਸੁਣੋ।
ਹੋਈ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਯੂਏਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਸੂਤਰਾਂ ਦੇ ਹਵਾਲੇ ਤੋਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੁਬਈ ਦੇ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ।
ਤਾਂ ਹੁਣ ਇਹਦੇ ਵਿੱਚ ਮਾਮਲਾ ਹਲੇ ਤੱਕ ਨਿਕਲ ਕੇ ਇਹ ਨਹੀਂ ਆਇਆ ਕਿ ਉਹ ਕੰਚਨ ਕੁਮਾਰੀ ਯਾਨੀ ਕਿ ਕਮਲ ਕੌਰ ਭਾਬੀ ਦੇ ਕੇਸ ਦੇ ਵਿੱਚ ਹੀ ਹੈ ਜਾਂ ਮਾਮਲਾ ਕੁਝ ਹੋਰ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਹੀ ਦੱਸੀ ਜਾ ਰਹੀ ਹੈ, ਪੱਕੀ ਖਬਰ ਨਹੀਂ ਹੈ। ਪਰ ਸਾਡੇ ਪੰਜਾਬ ਦੀ ਪੁਲਿਸ ਯਾਨੀ ਬਠਿੰਡੇ ਦੀ ਅਮਨੀਤ ਕੌਂਡਲ ਐਸਐਸਪੀ ਉਹਨਾਂ ਨੂੰ ਲੁੱਕਆਊਟ ਨੋਟਿਸ ਜਾਰੀ ਕਰਕੇ ਪਕੜਨਾ ਚਾਹੁੰਦੇ ਨੇ, ਫੜਨਾ ਚਾਹੁੰਦੇ ਨੇ। ਪਰ ਇਹ ਗ੍ਰਿਫਤਾਰੀ ਹੈ ਜਿਹੜੀ ਉਹਦੀ ਹੋ ਚੁੱਕੀ ਹੈ, ਕਿ ਇਹ ਪੰਜਾਬ ਦੀ ਪੁਲਿਸ ਦੁਆਰਾ ਹੋਈ ਹੈ ਜਾਂ ਉੱਥੇ ਦਾ ਕੋਈ ਹੋਰ ਮਾਮਲਾ ਹੋ ਚੁੱਕਿਆ ਉਹਦੇ ਤੋਂ, ਉਹਦੇ ਕਰਕੇ ਹੋਈ ਹੈ, ਇਹ ਹਲੇ ਨਿਰਪੱਖ ਨਹੀਂ ਹੈ। ਪਰ ਅਸਲ ਦੇ ਵਿੱਚ ਜ਼ਿਆਦਾ ਥਿਉਰੀ ਇੱਧਰਲੇ ਪਾਸੇ ਨੂੰ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਮਲ ਕੌਰ ਭਾਬੀ ਦਾ ਕਤਲ ਕਰਕੇ ਭੱਜਿਆ, ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਣੀ ਬਣਦੀ ਹੈ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਦਾ ਇੱਕ ਬੰਦਾ ਗ੍ਰਿਫਤਾਰ ਕੀਤਾ ਗਿਆ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਪੰਜਾਬ ਦੇ ਅੰਦਰ ਇਹ ਭਖ ਚੁੱਕਿਆ ਸੀ। ਕਿ ਹੁਣ ਪੰਜਾਬ ਦੇ ਅੰਦਰ ਪੰਜਾਬ ਦੇ ਲੋਕ ਕੀ ਕਹਿਣਗੇ ਕਿ ਸੁਖਬੀਰ ਸਿੰਘ ਬਾਦਲ ਦਾ ਬੰਦਾ ਗ੍ਰਿਫਤਾਰ ਹੋ ਗਿਆ, ਬਿਲਕੁਲ ਉਹਨੂੰ ਕਰੀਬੀ ਦੱਸਿਆ ਜਾ ਰਿਹਾ, ਇਹ ਹੈਡਲਾਈਨ ਛਪ ਚੁੱਕੀ ਹੈ ਖਬਰਾਂ ਦੇ ਅੰਦਰ। ਤਾਂ ਹੁਣ ਪੰਜਾਬ ਦੇ ਲੋਕ ਤਾਂ ਖਬਰਾਂ ਦੇਖਦੇ ਨੇ, ਤਾਂ ਉਹ ਕੀ ਸਮਝਣਗੇ ਕਿ ਜਿਹੜਾ ਕਰੀਬੀ ਆ ਬਾਦਲਾਂ ਦਾ ਉਹ ਸਹੀ ਹੋਊਗਾ ਫਿਰ। ਸੋ ਇਸ ਗੱਲ ਤੋਂ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਭਾਈ ਇਹਨਾਂ ਦੀ ਜਿਹੜੀ ਛਵੀ ਹੈ ਨਾ, ਉਹਦੇ ਉੱਤੇ ਬਹੁਤ ਵੱਡਾ ਟੈਗ ਲੱਗ ਚੁੱਕਿਆ। ਵੈਸੇ ਪੂਰਾ ਪੰਜਾਬ ਅਕਸਰ ਜਾਣਦਾ ਕਿ ਹੈ ਕੌਣ ਆ ਉਹ। ਔਰ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋ ਕਿਉਂ ਸਕਦੀ ਹੈ, ਇਹੀ ਗੱਲ ਕਹੀ ਹੈ ਮੈਂ। ਦਰਅਸਲ ਦੇ ਵਿੱਚ ਜੇਕਰ ਤੁਸੀਂ ਜਾਂ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧੇ ਤੌਰ ਤੇ ਵੀਡੀਓ ਦੇ ਵਿੱਚ ਧਮਕੀ ਦੇ ਦਿੰਦੇ ਆ ਕਿ ਤੁਸੀਂ ਸਾਡਾ ਪੰਜਾਬ ਛੱਡ ਕੇ ਭੱਜ ਜਾਓ, ਨਹੀਂ ਤਾਂ ਸਾਡੀ ਸਰਕਾਰ ਆ ਜਾਣ ਦਿਓ, ਤੁਹਾਨੂੰ ਅੰਦਰ ਸਿੱਟਾਂਗੇ ਜਾਂ ਤੁਹਾਨੂੰ ਅਸੀਂ ਐਂ ਕਰ ਦਿਆਂਗੇ। ਇਹੋ ਹੀ ਐਕਟ ਇੱਕ ਆਮ ਨਾਗਰਿਕ ਤੇ ਵੀ ਲੱਗ ਸਕਦਾ ਤੇ ਇਹੋ ਹੀ ਐਕਟ ਸੁਖਬੀਰ ਸਿੰਘ ਬਾਦਲ ਤੇ ਵੀ ਲੱਗ ਸਕਦਾ। ਇਸੇ ਕਰਕੇ ਤਾਂ ਮੈਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਕਰਵਾ ਸਕਦੇ ਨੇ ਮੁੱਖ ਮੰਤਰੀ ਸਾਹਿਬ, ਕਿਉਂਕਿ ਸਿੱਧੇ ਤੌਰ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਨੇ ਉਹਨੂੰ। ਔਰ ਇਹਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਖੁਦ ਦੇ ਗੈਰ ਜ਼ਮਾਨਤੀ ਵਾਰੰਟ ਜਿਹੜੇ ਕਿ ਜਾਰੀ ਹੋਏ ਸੀ, ਉਹਨਾਂ ਦੇ ਉੱਤੋਂ ਉਹਨਾਂ ਦੇ ਉੱਤੇ ਕੇਸ ਚੱਲਦਾ ਔਰ ਉਸ ਦੀ ਜ਼ਮਾਨਤ ਰੱਦ ਹੋ ਚੁੱਕੀ ਸੀ। ਉਸ ਮਾਮਲੇ ਦੇ ਵਿੱਚ ਤਾਂ ਹੋ ਸਕਦੀ ਨੇ, ਪਰ ਜੇ ਸਿੱਧੇ ਤੌਰ ਤੇ ਕਹੀਏ ਮੁੱਖ ਮੰਤਰੀ ਵੀ ਸੁਖਬੀਰ ਸਿੰਘ ਬਾਦਲ ਤੱਕ ਆਪਣੀ ਪਹੁੰਚ ਹੈ ਜਿਹੜੀ ਉਹ ਕਰ ਸਕਦੇ ਨੇ। ਮਹਿਰੋਂ ਦੀ ਖਬਰ ਔਰ ਦੂਜੇ ਪਾਸੇ ਕਰੀਬੀ ਹੈ ਜਿਹੜਾ ਸੁਖਬੀਰ ਬਾਦਲ ਦਾ, ਇਹਨਾਂ ਦੋਵੇਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ। ਔਰ ਦੂਜੇ ਪਾਸੇ ਮੁੱਖ ਮੰਤਰੀ ਖੁਦ ਭਗਵੰਤ ਸਿੰਘ ਮਾਨ ਵੱਡੇ ਐਕਸ਼ਨ ਮੋਡ ਦੇ ਵਿੱਚ ਨੇ। ਔਰ ਜਿਹੜੇ ਪੱਤਰਕਾਰਾਂ ਤੇ ਐਕਸ਼ਨ ਹੋਇਆ, ਉਹ ਮੁੱਖ ਮੰਤਰੀ ਦੇ ਹੈਲੀਕਾਪਟਰ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਦੀਆਂ ਕਹਿੰਦੇ ਜੀ ਅਫਵਾਹਾਂ ਉਡਾਈਆਂ ਨੇ। ਇੱਕ ਖਬਰ ਤਾਂ ਇਹ ਵੀ ਸੀ ਮਨਿੰਦਰ ਸਿੱਧੂ ਦੀ, ਜਿਹਦੇ ਵਿੱਚ ਉਹਨੇ ਖਬਰ ਲਾਈ ਮੁੱਖ ਮੰਤਰੀ ਦੇ ਖਿਲਾਫ, ਕਹਿੰਦਾ ਭਾਈ ਮੁੱਖ ਮੰਤਰੀ ਨੇ ਆਪਣੇ ਬੂਟਾਂ ਦੀ ਰਾਖੀ ਰੱਖਣ ਦੇ ਲਈ ਦੋ ਪੁਲਿਸ ਮੁਲਾਜ਼ਮ ਰੱਖੇ ਨੇ, ਪਰ ਉਹੀ ਪੁਲਿਸ ਮੁਲਾਜ਼ਮਾਂ ਨੇ ਖੁਲਾਸਾ ਕਰ ਦਿੱਤਾ ਸੀ ਕਿ ਮਨਿੰਦਰ ਸਿੱਧੂ ਦੀ ਇਹ ਜਿਹੜੀ ਰਿਪੋਰਟਿੰਗ ਹੈ ਬਿਲਕੁਲ ਝੂਠ ਹੈ।
ਤਾਂ ਕੀ ਹੁਣ ਇੱਥੇ ਸਾਡੇ ਲੋਕ ਵੀਡੀਓ ਨਹੀਂ ਦੇਖਦੇ? ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਯਾਰ ਜਾਣ ਬੁੱਝ ਕੇ ਬੰਦਾ ਕਿਸੇ ਦੇ ਪਿੱਛੇ ਲੱਗ ਕੇ ਝੂਠੀ ਖਬਰ ਲਾ ਰਿਹਾ? ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿੰਨਾ ਵੀ ਸਾਡਾ ਪੱਤਰਕਾਰ ਭਾਈਚਾਰਾ, ਵੈਸੇ ਅਸੀਂ ਨਾਲ, ਪਰ ਨਿਰਪੱਖਤਾ ਤਾਂ ਉਹੀ ਹੁੰਦੀ ਹੈ ਵੀ ਜਿਹੜਾ ਬੰਦਾ ਹਰ ਕਿਸੇ ਦੀ ਗੱਲ ਨੂੰ ਧਰੇ, ਇੱਕ ਪਕਸ਼ ਤੇ ਨਹੀਂ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।